ਅੰਮ੍ਰਿਤਾ ਪ੍ਰੀਤਮ ਦੇ ਪੰਜਾਬੀ ਨਾਵਲ ਪਿੰਜਰ ਦਾ ਅਗਲਾ ਭਾਗ 5 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਸੋ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੇ ਪੰਜਾਬੀ ਨਾਵਲ ਤੇ ਕਹਾਣੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਚੰਗੀਆਂ ਲੱਗਣ ਕਹਾਣੀਆਂ, ਨਾਵਲ ਤਾਂ ਅੱਗੇ ਦੋਸਤਾਂ ਮਿੱਤਰਾਂ ਨਾਲ ਸਾਂਝਾ ਜ਼ਰੂਰ ਕਰਿਆ ਕਰੋ ਜੀ ਤੇ ਆਪਦੀ ਫੀਡਬੈਕ ਕਮੈਂਟਾਂ ਰਾਹੀਂ ਜ਼ਰੂਰ ਭੇਜਿਆ ਕਰੋ। ਸੋ ਨਾਵਲ ਦਾ ਅਗਲਾ ਭਾਗ 5 ਤੁਹਾਡੇ ਨਾਲ ਸਾਂਝਾ ਕਰਦੀ ਹਾਂ। ਤੁਸੀਂ ਸੁਣ ਰਹੇ ਹੋ YouTube channel Sweemedia। ਰਹੀਮੇ ਦੀ ਬੁੱਢੀ ਮਾਂ ਦੀਆਂ ਦੋਵੇਂ ਅੱਖਾਂ ਰਹਿੰਦੀਆਂ ਜਾਂਦੀਆਂ ਸਨ। ਰਹੀਮੇ ਦੀ ਇੱਕ ਤ੍ਰੀਮਤ 7 ਮਹੀਨਿਆਂ ਦੀ ਅਲੂਈ ਜਿਹੀ ਕੁੜੀ ਛੱਡ ਕੇ ਮਰ ਗਈ ਸੀਗੀ ਤੇ ਉਹਦੀ ਦੂਜੀ ਤ੍ਰੀਮਤ ਦੀ ਸੱਸ ਨਾਲ ਬਣਦੀ ਘੱਟ ਸੀਗੀ। ਰਹੀਮੇ ਦੀ ਮਾਂ ਅੱਖੀਆਂ ਨੂੰ ਹੋਰ ਵੀ ਝੁਰਦੀ ਸੀਗੀ। ਅਜੇ ਤੱਕ ਉਹਦੇ ਨੈਣ ਪ੍ਰਾਣ ਨਰੋਏ ਸਨ। ਉਹ ਚੌਂਕੇ ਤੇ ਬੱਤੀ ਕੰਮ ਸਵਾਰਦੀ ਸੀਗੀ। ਉਹਨੇ ਲੋਹਗੜ੍ਹ ਕੱਤ-ਕੱਤ ਕੇ ਦਰੀਆਂ ਨਾਲ ਟਰੰਕ ਭਰ ਛੱਡੇ ਸਨ। ਉਹਨੇ ਮਹੀਨ ਕੱਤ-ਕੱਤ ਕੇ ਦੁਤਹੀਆਂ ਚੁਤਹੀਆਂ ਨਾਲ ਘਰ ਭਰ ਛੱਡਿਆ ਸੀਗਾ। ਅਜੇ ਤੱਕ ਉਹ ਆਪਣੇ ਬੁੱਢੇ ਹੱਡਾਂ ਨਾਲ ਦਾਣੇ ਛੰਡ ਲੈਂਦੀ ਸੀਗੀ, ਆਟਾ ਪੀਹ ਲੈਂਦੀ ਸੀ, ਕਪਾਹ ਵੇਲ ਲੈਂਦੀ ਸੀਗੀ, ਸ਼ਾਹ ਵੇਲੇ ਦੁੱਧ ਦਾ ਰਿੜਕਣਾ ਪਾ ਕੇ ਬਹਿ ਜਾਂਦੀ ਸੀਗੀ। ਫਿਰ ਵੀ ਉਹਦੀ ਨੂੰਹ ਕਈ ਨਕਲਾਂ ਲਾਹੁੰਦੀ ਸੀਗੀ ਤੇ ਉਹ ਸੋਚਦੀ ਸੀਗੀ, ਜੇ ਉਹ ਅੱਖਾਂ ਤੋਂ ਮੁਹਤਾਜ ਹੋ ਗਈ ਤਾਂ ਉਹਨੂੰ ਕਿਸੇ ਮਿੱਟੀ ਦੇ ਠੂਠੇ ਵਿੱਚ ਪਾਣੀ ਵੀ ਨਹੀਂ ਪੁੱਛਣਾਗਾ। ਦਿਉ ਰਾਤੀ ਝੁਰਦੀ ਰਹੀਮੇ ਦੀ ਮਾਂ ਨੇ ਇੱਕ ਦਿਹਾੜੇ ਪੂਰੋ ਦਾ ਤਰਲਾ ਲਿਆ, ਜੇ ਉਹ ਇੱਕ 15 ਦਿਹਾੜੇ ਉਹਦੇ ਨਾਲ ਚੱਲੇ ਤਾਂ ਉਹ ਆਪਣਾ ਇਲਾਜ ਕਰ ਲਵੇ ਵੇਖੇਗੀ, ਖੌਰੇ ਉਹਦੀ ਸੁਣੀ ਜਾਵੇ। "ਅੰਮਾ, ਉਹ ਸਿਆਣਾ ਕਿੱਥੇ ਰਹਿੰਦਾ ਆ?" ਪੂਰੋ ਨੇ ਪੁੱਛਿਆ ਸੀ। "ਸਿਆਣਾ ਕਿਤੇ ਨਹੀਂ ਧੀਏ, ਇੱਕ ਬੌਲੀ ਏ, ਉਹਨੂੰ ਪੀਰਾਂ ਦੀ ਦੇਣ ਏ। ਆਂਹਦੇ ਨੇ ਉਹਦੇ ਪਾਣੀ ਨਾਲ ਰੋਜ਼ ਸਵੇਰੇ ਨਮਾਜ਼ ਪੜ੍ਹ ਕੇ ਅੱਖਾਂ ਧੋਈਏ ਤਾਂ ਦਿਹਾੜਿਆਂ ਵਿੱਚ ਅੱਖਾਂ ਵੱਲ ਹੋ ਜਾਂਦੀਆਂ ਨੇ। ਸੁਣਿਆ ਏ ਉੱਥੋਂ ਕਈਆਂ ਬੰਦ ਹੋਈਆਂ ਅੱਖਾਂ ਵੀ ਖੁੱਲ੍ਹ ਜਾਂਦੀਆਂ ਨੇ। ਬੌਲੀ ਦੀ ਮਿੱਟੀ ਵੀ ਅੱਖਾਂ 'ਤੇ ਲਾਉਂਦੇ ਨੇ।" "ਕਿੱਥੇ ਵੇ ਅੰਮਾ ਉਹ ਬੌਲੀ?" "ਰਤੋਵਾਲ ਪਿੰਡ ਵਿੱਚ ਆ। ਇੱਕ ਸਾਈਂ ਉੱਥੇ ਰਹਿੰਦਾ ਏ। ਆਏ ਗਏ ਮਰੀਜ਼ ਲਈ ਉਸ ਬੌਲੀ ਦੇ ਕੋਲ ਤੰਬੂ ਲਾਇਆ ਹੋਇਆ ਆ।" ਪੂਰੋ ਦੇ ਕੰਨਾਂ ਵਿੱਚ ਜਿਵੇਂ ਕਿਸੇ ਨੇ ਤੀਲਾ ਚੋਭ ਦਿੱਤਾ ਹੋਵੇ। ਰਤੋਵਾਲ, ਰਤੋਵਾਲ! ਸ਼ੱਤੋਆਣੀ ਦੀਆਂ ਪੈਲੀਆਂ ਕੋਲ ਖਲੋ ਕੇ ਜਿਸ ਰਤੋਵਾਲ ਨੂੰ ਜਾਂਦੀ ਕੱਚੀ ਸੜਕ ਦਾ ਪੂਰੋ ਮੂੰਹ ਵੇਂਹਦੀ ਹੁੰਦੀ ਸੀਗੀ, ਜਿਸ ਸੜਕ ਉੱਤੋਂ ਕਿਸੇ ਨੇ ਪੂਰੋ ਨੂੰ ਲੈਣ ਵਾਸਤੇ ਪੀੜੀ ਹੋਈ ਘੋੜੀ 'ਤੇ ਚੜ੍ਹ ਕੇ ਆਉਣਾ ਸੀਗਾ, ਜਿਸ ਸੜਕ ਉੱਤੋਂ ਪਿੰਡ ਦੇ ਚਾਰ ਕਹਾਰਾਂ ਨੇ ਪੂਰੋ ਦਾ ਡੋਲਾ ਲੈ ਕੇ ਲੰਘਣਾ ਸੀਗਾ, ਰਤੋਵਾਲ। ਪੂਰੋ ਦੇ ਪੈਰਾਂ ਨਾਲ ਕਦੇ ਉਹ ਰਾਹ ਨਾ ਮੈਲੇ ਹੋਏ ਸੀਗੇ। ਪੂਰੋ ਨੇ ਅੱਖਾਂ ਨਾਲ ਕਦੇ ਉਹ ਪਿੰਡ ਨਾ ਤੱਕਿਆ। ਪੂਰੋ ਨੂੰ ਇੱਕ ਭੁੱਲਾ ਹੋਇਆ ਨਾਂ ਚੇਤੇ ਆਇਆ, ਰਾਮਚੰਦ। ਰਾਮਚੰਦ! ਪੂਰੋ ਦੇ ਅੰਦਰੋਂ ਇੱਕ ਧੂੰਆਂ ਉੱਠਿਆ ਤੇ ਉਹ ਜਿਵੇਂ ਸਾਰੀ ਦੀ ਸਾਰੀ ਉਲਾਂਭਿਆਂ ਨਾਲ ਭਰ ਗਈ ਸੀ। ਇੱਕ ਵਾਰ ਉਸ ਜਣੇ ਦਾ ਮੂੰਹ ਤੇ ਵੇਖਾਂ ਕਿਹੋ ਜਿਹਾ ਏ, ਇੱਕ ਵਾਰ ਉਹਦਾ ਪਿੰਡ ਤੇ ਵੇਖਾਂ ਕਿਹੋ ਜਿਹਾ ਏ।
ਅੱਛਾ ਅੰਮਾ, ਮੈਂ ਤੇਰੇ ਨਾਲ ਚੱਲਾਂਗੀ। ਪੂਰੋ ਦੇ ਮੂੰਹੋਂ ਅਸ਼ੋਭਲੇ ਜਿਹੇ ਨਿਕਲ ਗਿਆ ਸੀ। ਫਿਰ ਪੂਰੋ ਸ਼ਰਮਿੰਦੀ ਜਿਹੀ ਹੋ ਕੇ ਉਹਦੇ ਮੂੰਹ ਵੱਲ ਤੱਕਣ ਲੱਗ ਪਈ। ਉਹਨੂੰ ਲੱਗਾ ਜਿਵੇਂ ਰਹੀਮੇ ਦੀ ਮਾਂ ਨੇ ਉਹਦੇ ਅੰਦਰ ਦੀ ਗੱਲ ਬੁੱਝ ਲਈ ਹੋਵੇ। ਸਾਈਂ ਬੱਚੇ ਜੀਣ ਨੀ, ਦੁੱਧੀਂ ਤੇ ਪੁੱਤੀਂ ਵਾਰ ਨਾ ਆਵੇ। ਰਹੀਮੇ ਦੀ ਮਾਂ ਦੇ ਅੰਦਰੋਂ ਅਸੀਸਾਂ ਨਿਕਲੀਆਂ। ਖੌਰੇ ਉਹਦੇ ਜੀਅ ਵਿੱਚ ਵਲੇਲਾ ਆਇਆ, ਕਦੇ ਉਹਦੀ ਆਪਣੀ ਨੂੰਹ ਵੀ ਐਡਾ ਹੀ ਮਿੱਠਾ ਬੋਲ ਸਕਦੀ। ਅੰਮਾ, ਜਾਵੇਦ ਦੇ ਅੱਬਾ ਨੂੰ ਤੂੰ ਮਨਾਈਂ, ਮੈਂ ਨਹੀਂਓਂ ਕਹਿਣਾ ਗਾ। ਪੂਰੋ ਨੇ ਇਕਲਾਜ ਨਾਲ ਆਖਿਆ ਸੀਗਾ। ਲੈ ਹੇਖਾਂ, ਉਹ ਮੇਰਾ ਪੁੱਤ ਏ, ਕਦੇ ਇਨਕਾਰੀ ਹੋ ਸਕਦਾ ਏ? ਮੇਰੀ ਖਾਤਰ ਚਾਰ ਦਿਹਾੜੇ ਔਖੇ-ਸੌਖੇ ਕੱਟ ਲਵੇਗਾ। ਬੜੇ ਦਾਹੀਏ ਨਾਲ ਰਹੀਮੇ ਦੀ ਮਾਂ ਨੇ ਆਖਿਆ ਸੀ। ਪੂਰੋ ਚੰਗੀ ਭਲੀ ਜਾਣਦੀ ਸੀ ਰਸੀਦਾ ਕਦੇ ਉਹਦੀ ਗੱਲ ਨਹੀਂ ਟਾਲਦਾ, ਪਰ ਰਸੀਦੇ ਸਾਹਮਣੇ ਰਤੋਵਾਲ ਦਾ ਨਾਂ ਲੈਣਾ ਨੀ ਪੂਰੋ ਨੂੰ ਔਖਾ ਸੀਗਾ। ਉਸ ਰਾਤ ਪੂਰੋ ਦੁਚਿੱਤੀਆਂ ਵਿੱਚ ਪਈ ਰਹੀ ਸੀ। ਉਹ ਮੇਰਾ ਕੌਣ ਹੁੰਦਾ ਏ? ਮੈਂ ਤੇ ਅੱਖ ਪੱਟ ਕੇ ਵੀ ਨਹੀਂ ਸੀ ਉਹਦੇ ਵੱਲ ਤੱਕਣਾ। ਪਰਾਇਆ ਮਰਦ, ਮੈਨੂੰ ਉਹਦੇ ਪਿੰਡ ਨਾਲ ਕੀ ਆ? ਪਿੰਡ ਵਿੱਚ ਰਹਿੰਦਾ ਏ ਤਾਂ ਪਿਆ ਰਵੇ। ਅੰਮਾ ਆਪਣਾ ਇਲਾਜ ਕਰੇਗੀ, ਫਿਰ ਅਸੀਂ ਮੁੜ ਆਵਾਂਗੇ। ਤੱਤੀਏ, ਤੇਰੇ ਹੀ ਅੰਦਰੋਂ ਉਹਦੀਆਂ ਵਲੇਲਾਂ ਉੱਠਦੀਆਂ ਨੇ। ਉਹਨੂੰ ਤੇ ਤੂੰ ਇੱਕ ਭੈੜੇ ਸੁਪਨੇ ਵਾਂਗਰ ਹੀ ਚੇਤੇ ਨਹੀਂ ਹੋਣੀਗੀ। ਪੂਰੋ ਸੋਚਦੀ ਉਸ ਪਿੰਡ ਵਿੱਚ ਜਾ ਕੇ ਰਾਤ ਪੈਂਦਿਆਂ ਹੀ ਉਹਦੇ ਅੰਦਰੋਂ ਜਿਵੇਂ ਕੋਈ ਸੁੱਤੀਆਂ ਹੋਈਆਂ ਕਬਰਾਂ ਨੂੰ ਪੁੱਟੇਗਾ, ਉਹਦੇ ਅੰਦਰੋਂ ਜਿਵੇਂ ਕੋਈ ਮੁਰਦਿਆਂ ਨੂੰ ਜਗਾਏਗਾ। ਇਹਨਾਂ ਕਫ਼ਨਾਂ ਨੂੰ ਲਾਹ ਕੇ ਕੀ ਲੈਣਾ ਸੀਗਾ? ਉਹ ਰਤੋਵਾਲ ਨੂੰ ਨਾ ਜਾਵੇ, ਉਹ ਰਤੋਵਾਲ ਦੇ ਰਾਹ ਵੀ ਨਾ ਲੰਘੇ। ਪੂਰੋ ਦੀ ਜ਼ਬਾਨੋਂ ਨਾ ਨਾਂਹ ਨਿਕਲਦੀ, ਨਾ ਹਾਂ ਨਿਕਲਦੀ। ਜਾਵੇਦ ਪਿਓ ਦਾ ਵਸਾਹ ਨਹੀਂ ਸੀ ਖਾਂਦਾ ਗਾ। ਰਸ਼ੀਦੇ ਨੇ ਉਹਨੂੰ ਨਾ ਨਾਲ ਤੋਰਿਆ। ਦੋਹਾਂ ਤ੍ਰੀਮਤਾਂ ਨੂੰ ਅੱਪੜਨ ਵਾਸਤੇ ਰਹੀਮੇ ਹੋਰਾਂ ਦਾ ਇੱਕ ਪੁਰਾਣਾ ਕੰਮੀ ਉਹਨਾਂ ਦੇ ਨਾਲ ਤੁਰਿਆ ਸੀਗਾ। ਪੂਰੋ ਛੋਟੇ ਜਾਤਕ ਨੂੰ ਲੈ ਕੇ ਗਈ ਸੀਗੀ। ਉਹਨਾਂ ਦਾ ਕੰਮੀ ਯੱਕੇ ਦੇ ਅਗਲੇ ਫੱਟੇ 'ਤੇ ਯੱਕੇ ਵਾਲੇ ਦੇ ਨਾਲ ਬਹਿ ਗਿਆ। ਆਪਣਾ ਸਾਰਾ ਨਿੱਕੜ-ਸੁੱਕੜ ਪਿੱਛੇ ਧਰ ਕੇ ਪੂਰੋ ਤੇ ਅੰਮਾ ਆਹਮੋ-ਸਾਹਮਣੇ ਫੱਟੀਆਂ ਉੱਤੇ ਬਹਿ ਗਈਆਂ। ਯੱਕੇ ਦੇ ਪਹਿਲੇ ਹਿਚਕੋਲਿਆਂ ਨਾਲ ਹੀ ਪੂਰੋ ਦਾ ਜਾਤਕ ਉਸ ਦੀ ਝੋਲੀ ਵਿੱਚੋਂ ਸੌਂ ਗਿਆ ਸੀਗਾ। ਅੱਗੇ ਬੈਠੇ ਹੋਏ ਕੰਮੀ ਨੇ ਉਸ ਦਾ ਜਾਤਕ ਚੁੱਕ ਲਿਆ ਸੀ। ਯੱਕਾ ਰਤੋਵਾਲ ਦੇ ਰਾਹ ਪੈ ਰਿਹਾ ਸੀਗਾ। ਘੋੜੇ ਦਿਆਂ ਖੁਰਾਂ ਦੀ ਆਵਾਜ਼ ਜਿਵੇਂ ਪੂਰੋ ਦੇ ਸਿਰ ਦੀਆਂ ਨਾੜਾਂ ਵਿੱਚ ਵੱਜਦੀ ਸੀਗੀ। ਉਸ ਨੇ ਆਪਣਾ ਮੱਥਾ ਯੱਕੇ ਦੀ ਬਾਹੀ ਨਾਲ ਲਾ ਲਿਆ ਤੇ ਉਹ ਉਂਘਲਾ ਗਈ ਸੀਗੀ। ਪੀਂੜੀ ਹੋਈ ਡੋਲੀ ਵਿੱਚ ਪੂਰੋ ਚਾਂਦੀ ਦੇ ਛੱਬੇ ਵਾਲਾਂ ਵਿੱਚ ਇੱਕ ਗੱਦਾ ਸਿਰ ਨਾਲ ਲਾ ਕੇ ਪਈ ਹੋਈ ਸੀਗੀ। ਚੂੜੇ ਦੇ ਭਾਰ ਨਾਲ ਉਸ ਦੀਆਂ ਬਾਹਾਂ ਨਹੀਂ ਸਨ ਉੱਠਦੀਆਂ। ਹਵਾ ਦੇ ਇੱਕ ਬੁੱਲੇ ਨਾਲ ਡੋਲੀ ਦਾ ਕੱਪੜਾ ਜ਼ਰਾ ਕੁ ਸਰਕਿਆ। ਨਿੰਮ੍ਹੇ ਜਿਹੇ ਚਾਨਣ ਵਿੱਚ ਉਸ ਨੇ ਤੱਕਿਆ। ਉਸ ਦੇ ਹੱਥਾਂ ਉੱਤੇ ਮਹਿੰਦੀ ਦੇ ਠੱਪੇ ਪੈ ਗਏ ਸਨ। ਕਿੱਡੀ ਖਰੀ ਮਹਿੰਦੀ ਸੀਗੀ! ਉਸ ਦੀਆਂ ਸਹੇਲੀਆਂ ਨੇ ਕਿੱਡੀ ਕਿੱਡੀ ਥੱਪ ਦਿੱਤੀ ਸੀਗੀ। ਭੈੜੇ ਕਰਾਹ ਤੁਰਦੇ ਵੀ ਕਿਸੇ ਤਰ੍ਹਾਂ ਨੇ। ਡੋਲੀ ਵਿੱਚ ਬੈਠੀ ਦੇ ਪਾਸੇ ਅੰਬ ਗਏ ਸਨ। ਡੋਲੀ ਨੂੰ ਕਿੱਡੇ ਹਿਚਕੋਲੇ ਪਏ ਆਉਂਦੇ ਸਨ। ਉਸ ਦੇ ਗੁੰਦੇ ਹੋਏ ਸਿਰ ਤੋਂ ਉਸ ਦਾ ਪੱਲਾ ਢਿਲਕ ਗਿਆ ਸੀਗਾ। ਉਸ ਨੇ ਹੱਥ ਉੱਚਾ ਕਰਕੇ ਪੱਲਾ ਠੀਕ ਕੀਤਾ। ਕਲੀਰਿਆਂ ਦੀ ਛਣ-ਛਣ ਨਾਲ ਸਾਰੀ ਡੋਲੀ ਵਿੱਚ ਇੱਕ ਖੜਾਕ ਹੋਇਆ। ਉਸ ਦੇ ਜੀਅ ਨੂੰ ਖੋਹ ਪਈ ਪੈਂਦੀ ਸੀਗੀ। ਕੱਲ੍ਹ ਦਾ ਉਹਦੇ ਕੋਲੋਂ ਕੁਝ ਖਾਧਾ ਨਹੀਂ ਸੀ ਗਿਆ ਗਾ। ਉਸ ਦੀ ਮਾਂ ਨੇ ਮੱਠੀਆਂ ਦਾ ਇੱਕ ਡੋਲੂ ਉਹਦੀ ਝੋਲੀ ਵਿੱਚ ਧਰਿਆ ਸੀਗਾ।
ਉਸ ਦਾ ਜੀਅ ਕੀਤਾ ਮੱਠੀ ਦਾ ਇੱਕ ਟੋਟਾ ਲੈ ਕੇ ਮੂੰਹ ਵਿੱਚ ਪਾਵੇ। ਉਹਦਾ ਕਲੇਜਾ ਨਹੀਂ ਸੀ ਖਲੋਂਦਾ ਗਾ। ਪੂਰੋ ਨੂੰ ਮੋਢੇ ਤੋਂ ਫੜ ਕੇ ਅੰਮਾ ਹਿਲਾਉਂਦੀ ਪਈ ਸੀ। ਉੱਤੋਂ ਸਿਖਰ ਦੁਪਹਿਰਾਂ ਹੋ ਗਈਆਂ ਸੀਗੀਆਂ। ਕੋਈ ਗਰਾਹੀ ਮੂੰਹ ਵਿੱਚ ਪਾ ਲੈ। ਜੱਕੇ ਵਾਲੇ ਨੇ ਜੱਕਾ ਖਲ੍ਹਾਰਿਆ ਹੋਇਆ ਸੀਗਾ। ਰਾਹ ਦੇ ਵਿੱਚ ਇੱਕ ਨਿੱਕੇ ਪਿੰਡ ਕੋਲ ਠਹਿਰ ਕੇ ਸਾਰਿਆਂ ਨੇ ਪਾਣੀ ਪੀਤਾ ਸੀਗਾ। ਪੂਰੋ ਤਰਾਹ ਕੇ ਜਾਗ ਪਈ ਸੀ। ਨਾ ਕੋਈ ਡੋਲੀ ਸੀ, ਨਾ ਕਲੀਰੇ ਸਨ, ਨਾ ਮਹਿੰਦੀ ਸੀ, ਨਾ ਚੂੜਾ ਸੀਗਾ ਤੇ ਉਹ ਸੱਖਣ ਸੱਖਣੀ ਜੱਕੇ ਦੇ ਪਿਛਲੇ ਫੱਟੇ 'ਤੇ ਅੰਮਾ ਦੇ ਸਾਹਮਣੇ ਬੈਠੀ ਹੋਈ ਸੀਗੀ। ਘਿਓ ਦਾ ਹੱਥ ਲਾ ਕੇ ਪੂਰੋ ਨੇ ਪਰੌਂਠੇ ਬਣਾ ਕੇ ਰਾਹ ਵਿੱਚ ਤੇ ਆਥਣੇ ਨਾਲ ਧਰ ਲਏ ਸੀਗੇ। ਅੰਮਾ ਨੇ ਉਹ ਗੱਠ ਖੋਲ੍ਹੀ ਸੀਗੀ। ਕੰਮੀ ਨੂੰ ਚਾਰ ਪਰੌਂਠੇ ਦਿੱਤੇ, ਜੱਕੇ ਵਾਲੇ ਨੂੰ ਦਿੱਤੇ, ਆਪੂ ਲੀਤੇ ਤੇ ਪੂਰੋ ਦੇ ਅੱਗੇ ਧਰ ਦਿੱਤੇ ਸੀਗੇ। ਪੂਰੋ ਨੇ ਸੰਗ ਵਿੱਚੋਂ ਗਰਾਹੀ ਨਹੀਂ ਸੀ ਲਹਿੰਦੀ ਗੀ। ਤਲੇ ਹੋਏ ਪਰੌਂਠੇ ਦਾ ਘਿਓ ਪੂਰੋ ਦੇ ਜੀਅ ਨੂੰ ਕਚਿਆਂਦਾ ਪਿਆ ਸੀਗਾ। ਥੋੜ੍ਹਾ ਹੀ ਪੈਂਡਾ ਰਹਿ ਗਿਆ ਸੀਗਾ। ਝੰਬਦੇ ਝੰਬਦੇ ਮੁਕਾ ਲਈਏ, ਰਾਤੀਂ ਘੋੜੀ ਨੂੰ ਸਾਹ ਦਵਾ ਕੇ ਫੇਰ ਸਵੇਰੇ ਪਿਛਾਂਹ ਪਰਤਣਾ ਏ, ਜੱਕੇ ਵਾਲਾ ਕਹਿ ਰਿਹਾ ਸੀਗਾ। ਫੇਰ ਉਂਜੇ ਦੀਆਂ ਉਂਜੇ ਸਾਰੀਆਂ ਸਵਾਰੀਆਂ ਜੱਕੇ ਵਿੱਚ ਬਹਿ ਗਈਆਂ ਸਨ। ਪੂਰੋ ਨੇ ਆਪਣਾ ਮੱਥਾ ਜੱਕੇ ਦੀ ਬਾਹੀ ਨਾਲ ਲਾ ਲਿਆ ਸੀਗਾ। ਉਹ ਪਹਿਲੀ ਰਾਤ ਜਾਗ ਕੇ ਆਉਣ ਦਾ ਨਿੱਕ ਸੁੱਕ ਬੰਨ੍ਹਦੀ ਰਹੀ ਸੀਗੀ। ਉਸ ਨੂੰ ਰਾਤ ਦਾ ਉਨੀਂਦਰਾ ਵੀ ਸੀਗਾ। ਡੋਲੀ ਫੇਰ ਹਿਚਕੋਲੇ ਖਾਣ ਲੱਗ ਪਈ ਸੀ। ਰਤੋਵਾਲ ਦਾ ਰਾਹ ਮੁੱਕਣ ਵਿੱਚ ਨਹੀਂ ਸੀ ਆਉਂਦਾ ਗਾ। ਇੱਕੋ ਵਾਰਗੀ ਵਾਜਿਆਂ ਤੇ ਤੂਤੀਆਂ ਦੀ ਆਵਾਜ਼ ਬੜੀ ਉੱਚੀ ਹੋ ਗਈ ਸੀਗੀ। ਡੋਲੀ ਦੇ ਦੁਆਲਿਓਂ ਵਾਜੇ ਹੀ ਵਾਜੇ ਪਏ ਵੱਜਦੇ ਸਨ। ਪੂਰੋ ਨੇ ਜਾਤਾ ਰਤੋਵਾਲ ਆ ਪਹੁੰਚਿਆ ਸੀਗਾ। ਵਾਜੇ ਹੋਰ ਉੱਚੇ ਹੋ ਗਏ ਸਨ। ਕੁੜੀਆਂ ਗਾਉਣ ਗਾਉਂਦੀਆਂ ਪਈਆਂ ਸਨ। ਇੱਕ ਜਨਾਨੀ ਨੇ ਉਹਦਾ ਘੁੰਡ ਚੁੱਕ ਉੱਚਾ ਕੀਤਾ ਸੀਗਾ। ਫਿਰ ਕਿਸੇ ਨੇ ਇੱਕ ਨਿੱਕਾ ਜਿਹਾ ਬਾਲ ਉਹਦੀ ਝੋਲੀ ਵਿੱਚ ਪਾ ਦਿੱਤਾ। ਬਾਲ ਉਹਦੀ ਓਪਰੀ ਝੋਲੀ ਵਿੱਚ ਰੋਂਦਾ ਸੀ। ਜਨਾਨੀਆਂ ਖਿੜ-ਖਿੜ ਹੱਸਦੀਆਂ ਸਨ। ਉਹ ਬਾਲ ਦਾ ਸ਼ਗਨ ਕਰਦੀਆਂ ਸਨ। ਅੰਮਾ ਉਹਦੇ ਮੋਢੇ ਨੂੰ ਹਿਲਾਉਂਦੀ ਪਈ ਸੀ, "ਅੱਜ ਤੈਨੂੰ ਕਿੱਡੀ ਨੀਂਦਰ ਆਈ ਏ, ਮੁੰਡਾ ਪਿਆ ਰੋਂਦਾ ਈ।" ਪੂਰੋ ਫੇਰ ਤਰਾਹ ਕੇ ਜਾਗੀ ਸੀਗੀ। ਜੱਕੇ ਦੇ ਪਿੱਛੇ ਫੱਟੇ 'ਤੇ ਬੈਠੀ ਹੋਈ ਅੰਮਾ ਉਹਦੇ ਨਾਲ ਗੱਲ ਪਈ ਕਰਦੀ ਸੀਗੀ। "ਇਤਨੀ ਵੱਡੀ ਸਾਡੇ ਕੋਲੋਂ ਦੀ ਜੰਝ ਲੰਘ ਗਈ ਏ, ਮਾਰ ਵਾਜੇ 'ਤੇ ਮਾਰ ਵਾਜੇ ਵੱਜਦੇ ਪਏ ਸਨ, ਤੁਹਾਨੂੰ ਜਾਗ ਨਹੀਂ ਆਈ ਗੀ?" ਕੰਮੀ ਪਿਆ ਆਂਹਦਾ ਸੀਗਾ। "ਤੈਨੂੰ ਸੁੱਤੀ ਪਈ ਨੂੰ ਉਹਨੇ ਜਾਤਕ ਫੜਾਇਆ, ਉਹ ਵੀ ਤੂੰ ਫੜ ਲਿਆ ਏ, ਫੇਰ ਵੀ ਤੇਰੀ ਨੀਂਦਰ ਨਹੀਂ ਖੁੱਲ੍ਹੀ ਗੀ।" ਅੰਮਾ ਕਹਿੰਦੀ-ਕਹਿੰਦੀ ਹੱਸ ਪਈ ਸੀ। ਜੱਕਾ ਰਤੋਵਾਲ ਦੇ ਨੇੜੇ-ਤੇੜੇ ਅੱਪੜ ਗਿਆ ਸੀਗਾ। ਜਦੋਂ ਬਾਉਲੀ ਦੇ ਲਾਗੇ ਜਾ ਕੇ ਸਾਰੇ ਜਣੇ ਜੱਕੇ ਵਿੱਚੋਂ ਲੱਥੇ ਸੀਗੇ। ਸਾਹਮਣੇ ਹੀ ਸਾਈਂ ਦਾ ਕੋਠਾ ਸੀ। ਤੰਬੂਆਂ ਦੀ ਥਾਂ ਹੁਣ ਸਾਈਂ ਨੇ ਦੋ ਤ੍ਰੈ ਨਿੱਕੇ-ਨਿੱਕੇ ਕੋਠੇ ਪੁਆ ਲਏ ਸਨ, ਜਿਨ੍ਹਾਂ ਵਿੱਚੋਂ ਦੂਰੋਂ ਪਾਰੋਂ ਆਏ ਹੋਏ ਮੁਸਾਫ਼ਰ ਰਹਿੰਦੇ ਸਨ। ਬਾਉਲੀ ਦੀ ਮਿੱਟੀ, ਬਾਉਲੀ ਦਾ ਪਾਣੀ ਅੱਖਾਂ ਨੂੰ ਲਾਉਂਦੇ ਸਨ, ਮੁਰਾਦਾਂ ਮੰਗਦੇ ਸਨ। ਸਾਈਂ ਨੇ ਇਹਨਾਂ ਨਵੇਂ ਮੁਸਾਫ਼ਰਾਂ ਨੂੰ ਇੱਕ ਕੋਠੜੀ ਦਵਾ ਦਿੱਤੀ ਸੀਗੀ। ਕਾਮੇ ਨੇ ਸਾਰੀ ਗੰਢ ਪੋਟਲੀ ਕੋਠੜੀ ਵਿੱਚ ਰੱਖੀ ਤੇ ਅੰਮਾ ਨੂੰ ਨਾਲ ਲੈ ਕੇ ਸਾਈਂ ਕੋਲ ਚਲਿਆ ਗਿਆ ਸੀਗਾ। ਪੂਰੋ ਨੇ ਕੋਠੜੀ ਵਿੱਚ ਪਈ ਹੋਈ ਵਾਣ ਦੀ ਇੱਕ ਮੰਜੀ ਉੱਤੇ ਖੇਸੀ ਸੁੱਟ ਕੇ ਮੁੰਡੇ ਨੂੰ ਪਾ ਦਿੱਤਾ ਤੇ ਕੋਠੜੀ ਦੇ ਬੂਹੇ ਵਿੱਚ ਖਲੋ ਕੇ ਸਾਹਮਣੀਆਂ ਪੈਲੀਆਂ ਤੋਂ ਪਾਰ ਪਿੰਡ ਦੇ ਘਰਾਂ ਵੱਲ ਤੱਕਣ ਲੱਗ ਪਈ ਸੀ। ਮੈਂ ਰਤੋਵਾਲ ਆ ਗਈ ਆਂ। ਮੈਨੂੰ ਕਿਸੇ ਬੁਲਾ ਨਾ ਭੇਜਿਆ। ਮੈਨੂੰ ਇੱਕ ਵੀ ਬੰਦਾ ਲੈਣ ਨਾ ਆ ਗਿਆ। ਕਿਸੇ ਇੱਕ ਵੀ ਤੂਤੀ ਨਾ ਵਜਾਈ। ਕਿਸੇ ਇੱਕ ਵੀ ਗਾਉਣ ਨਾ ਗਾਇਆ। ਕਿਸੇ ਇੱਕ ਵੀ ਚੂੜੀ ਮੇਰੇ ਹੱਥ ਵਿੱਚ ਨਾ ਪਾਈ।
ਇੱਕ ਵੀ ਕੌਡੀ ਮੇਰੀਆਂ ਬਾਹਾਂ ਨਾਲ ਨਾ ਛਣਕੀ, ਮਹਿੰਦੀ ਦਾ ਇੱਕ ਪੱਤਾ ਵੀ ਮੇਰੇ ਹੱਥ 'ਤੇ ਨਾ ਲੱਗਾ। ਪਿੰਡੋਂ ਬਾਹਰਲੀ ਬਾਉਲੀ ਦੀ ਚੁੱਪ-ਚਾਂ ਪੂਰੋ ਨੂੰ ਖਾਂਦੀ ਪਈ ਸੀਗੀ। ਉਸ ਦਾ ਜੀਅ ਕਰੇ ਉਹ ਇਸ ਪਿੰਡੋਂ ਭੱਜ ਜਾਵੇ, ਉਹ ਇੱਥੋਂ ਨੱਸ ਜਾਵੇ। ਰਹਿ-ਰਹਿ ਕੇ ਉਸ ਨੂੰ ਇੱਕ ਕਚੀਚੀ ਆਉਂਦੀ ਸੀ, ਕਿੱਡੇ ਨਿੱਕਰਦੇ ਲੋਕ ਨੇ ਇਸ ਪਿੰਡ ਦੇ। ਕੋਈ ਉਹਨੂੰ ਕਹਿੰਦਾ ਨਹੀਂ ਬਹਿ ਜਾ, ਕੋਈ ਉਹਨੂੰ ਕਹਿੰਦਾ ਨਹੀਂ ਗਾ ਰੱਖ ਸਾਈਂ ਦੀ, ਕੋਈ ਉਹਨੂੰ ਕਹਿੰਦਾ ਨਹੀਂ। ਪੂਰੋ ਫੇਰ ਕੁਝ ਸੰਭਲੀ। ਉਸ ਨੂੰ ਲੱਗਾ ਉਹ ਝੱਲੀ ਹੁੰਦੀ ਜਾਂਦੀ ਸੀ। ਕਿਤੇ ਉਹ ਸ਼ੁਦੈਣ ਵਾਂਗਰਾਂ ਪਿੰਡ ਦੀਆਂ ਗਲੀਆਂ ਵਿੱਚ ਨਾ ਨੱਸਣ ਲੱਗ ਪਵੇ, ਕਿਤੇ ਉਹ ਆਪਣੇ ਕੱਪੜੇ ਨਾ ਪਾੜ ਸੁੱਟੇ, ਕਿਤੇ ਉਹ ਉੱਚੀ-ਉੱਚੀ ਨਾ ਬੋਲਣ ਲੱਗ ਪਵੇ। ਅੰਮਾ ਨੂੰ ਸਾਈਂ ਨੇ ਦੱਸਿਆ, ਪੂਰੇ 13 ਦਿਹਾੜੇ ਉਹਨਾਂ ਨੇ ਉੱਥੇ ਹੀ ਰਹਿਣਾ ਸੀਗਾ। ਉਹਨਾਂ ਦਾ ਕੰਮੀ ਦੂਜੇ ਦਿਹਾੜੇ ਪਿਛਾਂਹ ਸ਼ੱਕਰ ਵਾਲੀ ਪਰਤ ਆਇਆ ਸੀਗਾ। ਆਟਾ, ਦਾਲ ਉਹਨਾਂ ਨੇ ਨਾਲ ਲੈ ਆਂਦੇ ਸੀਗੇ। ਪੂਰੋ ਤੇ ਅੰਮਾ ਆਪਣੀ ਰੋਟੀ ਆਪੇ ਪਕਾਉਂਦੀਆਂ ਸਨ। ਉਂਜ ਕੋਈ ਚਾਹਵੇ ਤਾਂ ਸਾਈਂ ਦੀ ਦਰਗਾਹ ਵਿੱਚ ਵੀ ਰੋਟੀ ਖਾ ਸਕਦਾ ਸੀਗਾ। ਪੂਰੋ ਨੇ ਪਿੰਡ ਵੱਲ ਮੂੰਹ ਨਾ ਕੀਤਾ। ਪਿੰਡ ਦੀ ਕੋਈ ਗੱਲ ਵੀ ਉਹ ਕਿਹਦੇ ਕੋਲੋਂ ਪੁੱਛਦੀ ਤੇ ਨਾਲੇ ਕੀ ਪੁੱਛਦੀ? ਦਿਹਾੜੇ ਉੱਤੇ ਦਿਹਾੜਾ ਲੰਘਦਾ ਜਾਂਦਾ ਸੀ। ਪਿੰਡ ਵਿੱਚ ਉਹ ਜਾਂਦੀ ਵੀ ਕਿਹੜੇ ਪੱਜ? ਕਿਸੇ ਸ਼ੈ ਦੀ ਲੋੜ ਹੁੰਦੀ ਤਾਂ ਸਾਈਂ ਦੇ ਚਾਕਰ-ਸ਼ਾਕਰ ਸਭੇ ਵਸਤਾਂ ਉੱਥੇ ਲਿਆ ਦਿੰਦੇ ਸਨ। ਪੂਰੋ ਨੂੰ ਇਹ ਸੋਚ ਕੇ ਵੀ ਹੌਲ ਪੈਂਦਾ ਸੀਗਾ ਕਿ ਉਹ ਪਿੰਡ ਦੀਆਂ ਬਰੂਹਾਂ ਕੋਲੋਂ ਪਰਤ ਜਾਏਗੀ, ਪਰ ਪਿੰਡ ਨੂੰ ਤੱਕ ਨਾ ਸਕੇਗੀ। ਪੂਰੋ ਦਾ ਇਹ ਜੀਅ ਆਉਂਦਾ ਸੀਗਾ ਜਿਵੇਂ ਕਿਵੇਂ ਨਾ ਕਿਵੇਂ ਉਹ ਜਾ ਕੇ ਸਾਰਾ ਪਿੰਡ ਤੱਕ ਆਵੇ, ਉਹਦਾ ਘਰ ਵੀ ਤੱਕ ਆਵੇ, ਉਹਨੂੰ ਵੀ ਤੱਕ ਆਵੇ, ਪਰ ਉਹਨੂੰ ਆਪ ਕੋਈ ਨਾ ਜਾਣੇ। ਫਿਰ ਪੂਰੋ ਸੋਚਦੀ, ਉਹਨੂੰ ਕਿਵੇਂ ਪਤਾ ਲੱਗੇਗਾ ਕਿ ਉਹਦਾ ਘਰ ਕਿਹੜਾ ਏ? ਪਰ ਕਿਸੇ ਨੂੰ ਪੁੱਛੇ ਵੀ ਕਿਵੇਂ? ਫਿਰ ਘਰ ਨੂੰ ਅੰਦਰੋਂ ਵੇਖੇ ਵੀ ਕਿਵੇਂ? ਫਿਰ ਪੂਰੋ ਸੋਚਦੀ, ਉਹਨੇ ਘਰ ਨੂੰ ਤੱਕ ਕੇ ਵੀ ਕੀ ਲੈਣਾ ਸੀਗਾ? ਉਹਦਾ ਉਸ ਘਰ ਨਾਲ ਸਬੰਧ ਹੀ ਕੀ ਸੀਗਾ? ਕਿਉਂ ਉਹਨੂੰ ਇਹੋ ਜਿਹੀਆਂ ਵਲੇਲਾਂ ਉੱਠਦੀਆਂ ਸੀਗੀਆਂ? ਪੂਰੋ ਦਾ ਜੀਅ ਥਾਵੇਂ ਨਾ ਪੈਂਦਾ। ਦਿਹਾੜੇ ਉੱਤੇ ਦਿਹਾੜਾ ਲੰਘਦਾ ਜਾਂਦਾ ਸੀ। ਬੈਠੀ-ਬੈਠੀ ਪੂਰੋ ਦੇ ਮੂੰਹੋਂ ਭੁਲਾ ਹੋਇਆ ਇੱਕ ਗਾਉਣ ਨਿਕਲ ਗਿਆ ਸੀਗਾ। ਜਿਹੇ ਆਏ ਤਹੇ ਤੁਰ ਚੱਲੇ, ਸਾਡੇ ਆਇਆਂ ਦਾ ਕਦਰ ਨਹੀਂ, ਹਾਏ ਰੱਬਾ ਸਾਡੇ ਆਇਆਂ ਦਾ ਸਬਰ ਪਵੀਂ। ਕਿਤਨੀ ਵਾਰ ਉਸ ਦੇ ਅੱਥਰੂ ਭਰੇ ਸੀਗੇ ਤੇ ਕਿਤਨੀ ਵਾਰ ਉਸ ਨੇ ਅੱਖਾਂ ਵਿੱਚ ਪੀਤੇ ਸੀਗੇ। ਮੁੰਡੇ ਨੂੰ ਅੰਮਾ ਕੋਲ ਪਾ ਕੇ ਪੂਰੋ ਪੈਲੀਆਂ ਤੋਂ ਹੋ ਆਉਂਦੀ। ਉਹ ਸੋਚਦੀ, ਇੱਕ ਵਾਰ ਤੱਕਾਂ ਤੇ ਪਛਾਣ ਲਵਾਂ। ਫਿਰ ਉਹ ਸੋਚਦੀ, ਇਤਨੇ ਵਰ੍ਹੇ ਹੋ ਗਏ ਨੇ, ਕੀ ਪਤਾ ਕਿਹੋ ਜਿਹੀ ਨੁਹਾਰ ਹੋ ਗਈ ਹੋਵੇਗੀ। ਭਾਵੇਂ ਮੇਰੇ ਕੋਲੋਂ ਦੀ ਲੰਘ ਜਾਏ, ਮੈਨੂੰ ਏਡੀ ਕਿਹੜੀ ਪਛਾਣ ਪਈ ਐ ਉਹਦੀ। ਪੈਲੀਆਂ ਵਿੱਚ ਕੰਮ ਕਰਦੇ ਕਾਮਿਆਂ ਕੋਲੋਂ ਕਦੇ-ਕਦੇ ਪੂਰੋ ਪੁੱਛ ਛੱਡਦੀ ਸੀਗੀ, ਵੀਰਾ, ਇਹ ਕਿਹਦੀਆਂ ਕਿਹਦੀਆਂ ਪੈਲੀਆਂ ਨੇ ਤੇ ਦੋ ਗਾਜਰਾਂ ਲੈਣੀਆਂ ਸਨ। ਅਸੀਂ ਤੇ ਮੁਸਾਫ਼ਰ ਹਾਂ। ਕਾਮੇ ਕਦੇ ਕਿਸੇ ਦਾ ਨਾਂ ਲੈਂਦੇ, ਕਦੇ ਕਿਸੇ ਦਾ। ਰਾਮ ਚੰਦ ਦਾ ਨਾਂ ਕੋਈ ਨਾ ਲੈਂਦਾ। ਅਗਲੇ ਦਿਹਾੜੇ ਕਿਸੇ ਨੇ ਸੱਚੀ-ਮੁੱਚੀ ਰਾਮ ਚੰਦ ਦਾ ਨਾਂ ਲੈ ਦਿੱਤਾ। ਪੂਰੋ ਦੇ ਪੈਰ ਜਿਵੇਂ ਭੂਏ ਵਿੱਚ ਗੱਡੇ ਗਏ ਹੋਣ। ਪੂਰੋ ਦੇ ਚਕਰਾਂਦੇ ਸਿਰ ਨੂੰ ਲੱਗਾ ਉਹ ਉਸੇ ਮਿੱਟੀ 'ਤੇ ਢਹਿ ਪਵੇਗੀ, ਉਹ ਉਸੇ ਮਿੱਟੀ 'ਤੇ ਮਿੱਟੀ ਹੋ ਜਾਵੇਗੀ। ਪੂਰੋ ਉਸੇ ਕਿੱਕਰ ਦੇ ਹੇਠਾਂ ਖੜ੍ਹੀ ਦੀ ਖੜ੍ਹੀ ਰਹੀ ਸੀ। ਉਹਦੀਆਂ ਲੱਤਾਂ ਵਿੱਚੋਂ ਜਿਵੇਂ ਕਿਸੇ ਨੇ ਅਗਸ ਧਰੂ ਲਏ ਹੋਣ।
ਉਹਦੇ ਪੈਰ ਜਿਵੇਂ ਜੰਮ ਕੇ ਬਰਫ਼ ਦੇ ਢੇਲੇ ਹੋ ਗਏ ਹੋਣ। ਉਸ ਮਿੱਟੀ ਨੇ ਜਿਵੇਂ ਪੂਰੋ ਨੂੰ ਘੁੱਟ ਕੇ ਫੜ ਲਿਆ ਹੋਵੇ। ਪੂਰੋ ਨੂੰ ਜਾਪਿਆ, ਉਹ ਖਲੋਤੀ ਦੀ ਖਲੋਤੀ ਅਨਾਰ ਦਾ ਇੱਕ ਬੂਟਾ ਬਣ ਕੇ ਉੱਥੇ ਉੱਗ ਪਈ ਸੀਗੀ। ਉਹਦੇ ਸੂਹੇ ਅਨਾਰਾਂ ਨੂੰ ਜਦੋਂ ਵੀ ਕੋਈ ਤੋੜਨ ਲੱਗਦਾ, ਉਹ ਕਾਲੀਆਂ ਚੁਆਤੀਆਂ ਹੋ ਕੇ ਢਹਿ ਪੈਂਦੇ ਸੀਗੇ। ਉਹਦੇ ਸੂਹੇ ਅਨਾਰਾਂ ਨੂੰ ਜਦੋਂ ਵੀ ਰਾਮਚੰਦ ਤੋੜਦਾ, ਅਨਾਰ ਦੇ ਲਾਲ ਦਾਣੇ ਲਹੂ ਦੇ ਟੇਪੇ ਬਣ ਕੇ ਉਹਦੇ ਝੱਗੇ ਉੱਤੇ ਡਿੱਗ ਪੈਂਦੇ ਤੇ ਉਹਨੂੰ ਅਨਾਰ ਦੇ ਬੂਟੇ ਵਿੱਚੋਂ ਇੱਕ ਆਵਾਜ਼ ਆਉਂਦੀ, ਮੈਂ ਬੂਟਾ ਉੱਗੀ ਹੋਈ ਆਂ ਤੇ ਮੈਂ ਬੇਮੁਰਾਦੀ ਮੋਈ ਹੋਈ ਆਂ। ਕਾਮੇ ਨੇ ਵੱਢੇ ਹੋਏ ਛੋਲਿਆਂ ਦਾ ਗੱਠਾ ਬੰਨ੍ਹ ਕੇ ਸਿਰ ਉੱਤੇ ਚਾ ਲਿਆ ਸੀਗਾ। ਪੂਰੋ ਦੀ ਸੁਰਤ ਥਾਵੇਂ ਆਈ ਸੀ। ਉਸ ਨੂੰ ਚੇਤੇ ਆਇਆ, ਜਿਹੜੀ ਸ਼ਹਿਜ਼ਾਦੀ ਅਨਾਰ ਦਾ ਬੂਟਾ ਬਣ ਕੇ ਉੱਗ ਗਈ ਸੀਗੀ, ਉਹਦੀ ਕਹਾਣੀ ਉਸ ਨੇ ਨਿੱਕਿਆਂ ਹੁੰਦਿਆਂ ਸੁਣੀ ਹੋਈ ਸੀਗੀ। ਉਹ ਅਜੇ ਤੱਕ ਨਾ ਸ਼ਹਿਜ਼ਾਦੀ ਬਣੀ ਸੀ, ਨਾ ਅਨਾਰ ਦਾ ਬੂਟਾ। ਮਾਲਕ ਲੱਗਾ ਆਉਂਦਾ ਆ, ਕਹਿੰਦਿਆਂ ਕਹਿੰਦਿਆਂ ਕਾਮਾ ਛੋਲਿਆਂ ਦਾ ਗੱਠਾ ਲੈ ਕੇ ਖੂਹ ਵੱਲ ਹੋ ਗਿਆ ਸੀਗਾ। ਪੂਰੋ ਦੀਆਂ ਅੱਖਾਂ ਵਿੱਚੋਂ ਅੱਥਰੂ ਢਹਿ ਗਏ ਸੀਗੇ। ਰਾਮਚੰਦ ਜਦੋਂ ਪੂਰੋ ਦੇ ਕੋਲੋਂ ਦੀ ਲੰਘਿਆ, ਉਹਦੀਆਂ ਅੱਖਾਂ ਪੂਰੋ ਦੇ ਮੂੰਹ ਵੱਲ ਮੁੜੀਆਂ, ਜਿਹਦੇ ਉੱਤੇ ਅੱਥਰੂਆਂ ਦੀ ਝਲਾਰ ਵਗਦੀ ਪਈ ਸੀ। ਪੂਰੋ ਨੂੰ ਨਾ ਕਿੱਕਰ ਦੇ ਓਹਲੇ ਹੋਣਾ ਯਾਦ ਸੀਗਾ ਤੇ ਨਾ ਆਪਣੇ ਪੱਲੇ ਨਾਲ ਅੱਥਰੂ ਪੂੰਝਣੇ। ਸ਼ਾਇਦ ਅੱਥਰੂਆਂ ਦੇ ਵਹਿਣ ਵਿੱਚੋਂ ਉਹਨੂੰ ਰਾਮਚੰਦ ਦਾ ਮੂੰਹ ਵੀ ਨਹੀਂ ਸੀ ਦਿਸਦਾ ਪਿਆ ਗਾ। ਤੂੰ ਕੌਣ ਹੈ ਬੀਬੀ? ਤੈਨੂੰ ਕੀ ਹੋਇਆ ਏ? ਰਾਮਚੰਦ ਦੇ ਪੈਰ ਪੂਰੋ ਦੇ ਅੱਗੇ ਖਲੋ ਗਏ ਸੀਗੇ। ਪੂਰੋ ਕੂਕ ਵੀ ਨਾ ਸਕੀ ਸੀਗੀ। ਤੈਨੂੰ ਕੋਈ ਤਕਲੀਫ਼ ਏ ਬੀਬੀ? ਪੂਰੋ ਦੇ ਕੰਨਾਂ ਵਿੱਚ ਫੇਰ ਰਾਮਚੰਦ ਦੀ ਆਵਾਜ਼ ਪਈ। ਪੂਰੋ ਦੀ ਜ਼ਬਾਨ ਜਿਵੇਂ ਕਿਸੇ ਨੇ ਪਿਛਾਂਹ ਨੂੰ ਖਿੱਚੀ ਹੋਈ ਸੀਗੀ। ਉਹ ਬੁੱਤ ਦੀ ਬੁੱਤ ਖਲੋਤੀ ਰਹੀ ਸੀ। ਉਸ ਦੇ ਅੰਦਰੋਂ ਗੱਚਾਂ ਦੇ ਗੱਚ ਡੁੱਲ੍ਹੇ, ਉਸ ਦੇ ਮੂੰਹੋਂ ਇੱਕ ਹਰਫ ਨਾ ਬੋਲਿਆ ਗਿਆ। ਰਾਮਚੰਦ ਠਠੰਬਰ ਗਿਆ। ਉਹਨੇ ਇੱਧਰ-ਉੱਧਰ ਦੇਖਿਆ, ਸ਼ਾਇਦ ਉਹ ਕਿਸੇ ਕਾਮੇ ਨੂੰ ਮਦਦ ਲਈ ਬੁਲਾਉਂਦਾ, ਪਰ ਪੂਰੋ ਦੇ ਪੈਰਾਂ ਵਿੱਚ ਜਿੰਦ ਮੁੜੀ ਤੇ ਉਹ ਚੁੱਪਚਾਪ ਗੁੰਮ ਪੈਲੀਆਂ ਵਿੱਚੋਂ ਬਾਹਰ ਚਲੀ ਗਈ ਸੀਗੀ। ਪੂਰੋ ਬੁੱਤ ਦੀ ਬੁੱਤ ਆਪਣੀ ਕੋਠੜੀ ਵਿੱਚ ਆ ਕੇ ਪੈ ਗਈ। ਉਸੇ ਸ਼ਾਮ ਸੱਕੜਾਂ ਵਾਲਿਓਂ ਉਹਨਾਂ ਦਾ ਕਾਮਾ ਆ ਗਿਆ। ਅਗਲੀ ਭਲਕ ਉਹਨਾਂ ਸਾਰਿਆਂ ਨੇ ਪਿੰਡ ਨੂੰ ਪਰਤ ਜਾਣਾ ਸੀਗਾ। ਉਸ ਰਾਤ ਪੂਰੋ ਦੀਆਂ ਅੱਖਾਂ ਦੇ ਛੱਪਰ ਅੱਖਾਂ ਦੇ ਨਾਲ ਲੱਗਦੇ। ਇੱਕ ਬੋਲ ਵੀ ਨਾ ਮੈਂ ਉਹਦੇ ਨਾਲ ਬੋਲਿਆ। ਪੁੱਛਦਾ ਸੀ, ਤੂੰ ਕੌਣ ਏ ਬੀਬੀ? ਮੈਂ ਉਹਨੂੰ ਕੀ ਦੱਸਦੀ ਮੈਂ ਕੌਣ ਹਾਂ? ਮੇਰੀ ਵਿਥਿਆ ਨੂੰ ਕੌਣ ਬੋਲ ਕੇ ਦੱਸ ਸਕਦਾ ਏ? ਕਦੇ ਸੁੱਤਿਆਂ ਬੈਠਿਆਂ ਉਹਨੂੰ ਮੇਰਾ ਰੋਂਦਾ ਮੂੰਹ ਯਾਦ ਆਵੇਗਾ। ਉਹ ਸੋਚੇਗਾ ਮੈਂ ਕੌਣ ਸਾਂ। ਫਿਰ ਖ਼ੌਰੇ ਉਹਨੂੰ ਕੋਈ ਭੁੱਲੀ ਹੋਈ ਕਹਾਣੀ ਚੇਤੇ ਆ ਜਾਵੇ, ਉਹਦੀ ਮੋਈ ਹੋਈ ਪੂਰੋ ਉਹਨੂੰ ਚੇਤੇ ਆ ਜਾਵੇ। ਫਿਰ ਖ਼ੌਰੇ ਉਹਦੀਆਂ ਅੱਖਾਂ ਵਿੱਚੋਂ ਹੀ ਇੱਕ ਅੱਥਰੂ ਢਹਿ ਪਵੇ ਤੇ ਫਿਰ ਪੂਰੋ ਸੋਚਦੀ, ਕਦੇ ਮੈਂ ਵੀ ਉਸ ਸ਼ਹਿਜ਼ਾਦੀ ਵਾਂਗਰ ਅਨਾਰ ਦਾ ਬੂਟਾ ਬਣ ਸਕਦੀ। ਉਹਦੇ ਖੇਤਾਂ ਵਿੱਚ ਉੱਗ ਖਲੋਂਦੀ ਸੀ। ਉਹ ਮੇਰੇ ਅਨਾਰਾਂ ਨੂੰ ਤੋੜਦਾ ਤੇ ਫਿਰ ਮੈਂ ਅਨਾਰਾਂ ਵਿੱਚੋਂ ਬੋਲਦੀ। ਖ਼ੌਰੇ ਇਹ ਕਿਹੜੇ ਜ਼ਮਾਨੇ ਦੀਆਂ ਗੱਲਾਂ ਨੇ, ਅੱਜ ਕੱਲ੍ਹ ਤੇ ਕੋਈ ਬੂਟਾ ਨਹੀਂ ਬਣਦਾ ਗਾ। ਰਾਤ ਦਾ ਪਿਛਲਾ ਪਹਿਰ ਅਜੇ ਸਵੇਰ ਨਹੀਂ ਸੀ ਬਣਿਆ ਗਾ। ਪੂਰੋ ਨੂੰ ਜਿਵੇਂ ਕੋਈ ਹੱਥ ਫੜ ਕੇ ਮੰਜੀ ਤੋਂ ਉਠਾ ਦਿੰਦਾ।
ਉਹ ਬਾਹਰ ਪੈਲੀਆਂ ਨੂੰ ਚਲੀ ਗਈ ਸੀ। ਰਾਤ ਦੇ ਹਨੇਰਿਆਂ ਵਿੱਚ ਹੀ ਉਸ ਨੇ ਉਹ ਕਿੱਕਰ ਪਛਾਤਾ ਜਿੱਥੇ ਕੱਲ੍ਹ ਲੋਢੇ ਵੇਲੇ ਰਾਮਚੰਦ ਉਹਦੇ ਸਾਹਮਣੇ ਖਲੋਤਾ ਸੀਗਾ। ਪੂਰੋ ਨੇ ਉੜ ਕੇ ਉੱਥੋਂ ਹੀ ਉਹਦੇ ਪੈਰਾਂ ਦੀ ਮਿੱਟੀ ਚੱਕੀ, ਦੋਵੇਂ ਅੱਖਾਂ ਨੂਟੀਆਂ ਤੇ ਮਿੱਟੀ ਦਾ ਬੁੱਕ ਆਪਣੀਆਂ ਅੱਖਾਂ ਉੱਤੇ ਲਾ ਲਿਆ ਸੀਗਾ। ਅੱਖਾਂ ਨਾਲ ਲੱਗੇ ਹੋਏ ਪੂਰੋ ਦੇ ਦੋਵੇਂ ਹੱਥ ਕਿਸੇ ਨੇ ਆਪਣੇ ਹੱਥਾਂ ਵਿੱਚ ਫੜ ਲਏ ਸੀਗੇ। ਪੂਰੋ ਨੇ ਤ੍ਰਹਿ ਕੇ ਤੱਕਿਆ, ਰਾਮਚੰਦ ਉਹਦੇ ਸਾਹਮਣੇ ਖਲੋਤਾ ਸੀ। "ਕੀ ਤੂੰ ਪੂਰੋ ਏਂ?" ਰਾਮਚੰਦ ਪੁੱਛਦਾ ਪਿਆ ਸੀਗਾ। "ਸਾਰੀ ਰਾਤ ਇੱਕੋ ਹੀ ਨਾਂ ਮੇਰੇ ਕੰਨਾਂ ਵਿੱਚ ਭੌਂਦਾ ਰਿਹਾ ਏ। ਸੱਚ ਦੱਸ, ਤੇਰਾ ਨਾਂ ਪੂਰੋ ਏ?" ਰਾਮਚੰਦ ਨੇ ਫਿਰ ਆਖਿਆ ਸੀਗਾ। ਪੂਰੋ ਦਾ ਦਿਲ ਕਹਿੰਦਾ ਸੀਗਾ ਉਹ ਰਾਮਚੰਦ ਦੇ ਪੈਰਾਂ ਉੱਤੇ ਢਹਿ ਪਵੇ, ਉਹ ਰੱਜ-ਰੱਜ ਕੇ ਰੋਵੇ ਕਿ ਉਹ ਪੂਰੋ ਸੀ। ਉਹ ਚੀਕ-ਚੀਕ ਕੇ ਆਖੇ ਕਿ ਉਹ ਪੂਰੋ ਸੀਗੀ। ਉਹ ਉਸੇ ਦੀ ਪੂਰੋ ਸੀਗੀ ਜਿਹਨੂੰ ਉਹਨੇ ਘੋੜੀ 'ਤੇ ਚੜ੍ਹ ਕੇ ਲੈ ਜਾਣਾ ਸੀਗਾ। ਉਹ ਉਹ ਪੂਰੋ ਸੀਗੀ ਜਿਹਦੇ ਨਾਲ ਉਹਨੇ ਪੂਰੀਆਂ ਚਾਰ ਲਾਵਾਂ ਲੈਣੀਆਂ ਸਨ। ਉਹ ਉਹ ਪੂਰੋ ਸੀਗੀ ਜਿਹਦੇ ਨਾਲ ਉਹਦੇ ਘਰ ਡੋਲੀ ਵਿੱਚ ਪੈ ਕੇ ਆਉਣਾ ਸੀਗਾ। ਉਹੀ ਉਹ ਪੂਰੋ ਸੀਗੀ। ਪੂਰੋ ਦੀ ਜ਼ਬਾਨ ਨੂੰ ਅੱਜ ਵੀ ਕਿਸੇ ਨੇ ਖਿੱਚ ਲਿਆ ਸੀ। ਪੂਰੋ ਇੱਕ ਵੀ ਬੋਲ ਨਾ ਬੋਲ ਸਕੀ। ਰਾਮਚੰਦ ਦੇ ਹੱਥਾਂ ਵਿੱਚੋਂ ਪੂਰੋ ਨੇ ਆਪਣੇ ਹੱਥ ਵਾਪਸ ਲਏ ਤੇ ਉਂਜ ਦੀ ਉਂਜੇ, ਗੁੰਮ ਦੀ ਗੁੰਮ ਪਿਛਾਂਹ ਪਰਤ ਪਈ ਸੀਗੀ। "ਜੇ ਤੂੰ ਪੂਰੋ ਏਂ, ਮੈਨੂੰ ਇੱਕ ਵਾਰ ਦੱਸ ਜਾ।" ਰਾਮਚੰਦ ਨੇ ਪੂਰੋ ਦੀ ਪਿੱਠ ਪਿੱਛੇ ਦੋ ਕਾਹਲੇ ਕਦਮ ਤੁਰ ਕੇ ਆਖਿਆ ਸੀਗਾ। "ਮੈਂ ਸਾਰੀ ਰਾਤ ਖੇਤਾਂ ਵਿੱਚ ਰਿਹਾ ਵਾਂ। ਪਤਾ ਨਹੀਂ ਕਿਉਂ ਮੇਰਾ ਦਿਲ ਗਵਾਹੀ ਦਿੰਦਾ ਸੀਗਾ ਕਿ ਤੂੰ ਫੇਰ ਆਵੇਂਗੀ। ਮੇਰਾ ਦਿਲ ਗਵਾਹੀ ਦਿੰਦਾ ਸੀਗਾ ਕਿ ਤੂੰ ਪੂਰੋ ਏਂ। ਪੂਰੋ ਚਰੋਕਣੀ ਮਰ ਗਈ ਏ।" ਪਤਾ ਨਹੀਂ ਕਿੰਜ ਪੂਰੋ ਦੇ ਮੂੰਹੋਂ ਨਿਕਲਿਆ। ਪੂਰੋ ਪਿਛਾਂਹ ਪਰਤ ਕੇ ਵੀ ਨਾ ਤੱਕੀ। ਪੂਰੋ ਅਗਾਂਹ ਦੀ ਅਗਾਂਹ ਚਲੀ ਗਈ। ਅੰਮਾ ਨੇ ਬੌਲੀ ਵਾਲੇ ਸਾਈਂ ਨੂੰ ਸਰਦੀ ਪੁੱਜਦੀ ਸ਼ੀਰਨੀ ਚੜ੍ਹਨੀ ਸੀ। ਅੰਮਾ ਤੇ ਉਹਦੇ ਬਾਕੀ ਸਾਥੀਆਂ ਨਾਲ ਲੱਦਿਆ ਹੋਇਆ ਯੱਕਾ ਸਵੇਰ ਦੀ ਧੁੱਪ ਚੜ੍ਹਨ ਤੋਂ ਪਹਿਲਾਂ ਸੱਕੜ ਵਾਲੇ ਰਾਹ ਪੈ ਗਿਆ ਸੀਗਾ। ਇੱਕ ਇੱਕ ਕਰਕੇ ਦਿਨ ਲੰਘਦੇ ਗਏ। ਇੱਕ ਦਿਨ ਦਿਨ ਕਰਕੇ ਮਹੀਨੇ ਤੇ ਮਹੀਨਾ ਮਹੀਨਾ ਕਰਕੇ ਵਰ੍ਹੇ ਲੰਘ ਗਏ। ਦੁੱਧ ਦੀ ਭਰੀ ਹੋਈ ਕਾੜ੍ਹਨੀ ਨੂੰ ਜਦੋਂ ਜਦੋਂ ਪੂਰੋ ਭੜੋਲੀ ਵਿੱਚ ਕਾੜ੍ਹਨਾ ਰੱਖਣ ਲਈ ਸੁੱਕੀਆਂ ਹੋਈਆਂ ਪਾਥੀਆਂ ਜੋੜਦੀ ਤੇ ਸਾਰਾ ਦਿਨ ਧੁਖਣ ਵਾਸਤੇ ਪਾਥੀਆਂ ਵਿੱਚ ਨਿੱਕੀ ਨਿੱਕੀ ਅੱਗ ਸੁਲਗ ਪੈਂਦੀ। ਪੂਰੋ ਨੂੰ ਲੱਗਦਾ ਉਹਦੀ ਛਾਤੀ ਦੀ ਅੰਦਰਲੀ ਤਹਿ ਵਿੱਚ ਕੋਲੇ ਦੀ ਇੱਕ ਚਿਣਗ ਪਈ ਹੋਈ ਸੀਗੀ, ਜਿਹਦੇ ਨਾਲ ਕਿੰਨੇ ਦਿਨਾਂ ਤੋਂ ਉਹਦੇ ਅੰਦਰ ਕੁਝ ਧੁਖਦਾ ਰਹਿੰਦਾ ਸੀਗਾ। ਕਦੇ ਸੋਚਦੀ ਪੂਰੋ ਕਿ ਅੱਜ ਕੱਲ੍ਹ ਉਸਦਾ ਖਾਧਾ ਪੀਤਾ ਉਹਦੀ ਛਾਤੀ ਉੱਤੇ ਪਿਆ ਰਹਿੰਦਾ ਸੀਗਾ, ਉਹਦੇ ਗਲ ਵਿੱਚ ਕੁਝ ਅੜਿਆ ਹੋਇਆ ਰਹਿੰਦਾ ਸੀਗਾ। ਉਸ ਨੇ ਦੇਸੀ ਜਵੈਣ ਦੀਆਂ ਤਲੀਆਂ ਵੀ ਬਹੇ ਪਾਣੀ ਨਾਲ ਦੋ ਤ੍ਰੈ ਦਿਨ ਫੱਕੀਆਂ ਸਨ। ਕਦੇ ਉਹ ਸੋਚਦੀ ਉਹਦੇ ਅੰਦਰ ਗਰਮੀ ਪੈ ਗਈ ਏ। ਉਸ ਨੇ ਕੱਚੀ ਲੱਸੀ ਦੇ ਕਟੋਰੇ ਤ੍ਰੈ ਚਾਰ ਦਿਹਾੜੇ ਪੀਤੇ। ਕਦੇ ਉਹ ਸੋਚਦੀ ਕਿ ਖ਼ੌਰੇ ਉਹਦੀ ਮਾਂ ਰਾਜ਼ੀ ਹੋਵੇ ਸਹੀ, ਪਤਾ ਨਹੀਂ ਉਹਦੇ ਅੰਦਰ ਕਿਉਂ ਅਜਿਹੇ ਵਲ੍ਹੇਟ ਪੈਂਦੇ ਨੇ। ਇਹਨਾਂ ਹੀ ਦਿਨਾਂ ਵਿੱਚ ਇੱਕ ਦਿਹਾੜੇ ਜਦੋਂ ਰਸ਼ੀਦਾ ਘਰ ਆਇਆ, ਉਸ ਦਾ ਮੂੰਹ ਇੰਜ ਲੱਥਾ ਹੋਇਆ ਸੀਗਾ ਜਿਵੇਂ ਕਿਸੇ ਲੰਮੀ ਬਿਮਾਰੀ ਨਾਲ ਉਹਦੇ ਮੂੰਹ ਦੀਆਂ ਹੜਬਾਂ ਨਿਕਲ ਗਈਆਂ ਹੋਣ। ਰਸ਼ੀਦੇ ਨੇ ਦੱਸਿਆ ਪੁੱਛਿਆ ਕੁਝ ਨਾ, ਉਂਜ ਪੂਰੋ ਨਾਲ ਗੱਲ ਕੱਥ ਵੀ ਕਰਦਾ ਰਿਹਾ ਸੀਗਾ। ਜਵੇਦ ਨਾਲ ਮਦਰਸੇ ਦੀਆਂ ਗੱਲਾਂ ਵੀ ਕਰਦਾ ਰਹਿੰਦਾ ਸੀਗਾ। ਨਿੱਕੇ ਨਾਲ ਖੇਡਦਾ ਵੀ ਰਿਹਾ ਸੀਗਾ। ਰੋਟੀ ਖਾਂਦੇ ਰਸ਼ੀਦੇ ਦੇ ਮੂੰਹ ਵੱਲ ਤੱਕ ਕੇ ਪੂਰੋ ਨੂੰ ਇੰਜ ਲੱਗਾ ਜਿਵੇਂ ਗਰਾਹੀ ਰਸ਼ੀਦੇ ਦੇ ਸੰਘ ਵਿੱਚੋਂ ਲਹਿੰਦੀ ਹੀ ਨਹੀਂ ਸੀਗੀ। ਪਾਣੀ ਦੀਆਂ ਘੁੱਟਾਂ ਭਰ-ਭਰ ਰਸ਼ੀਦੇ ਨੇ ਕੁਝ ਗਰਾਹੀਆਂ ਅੰਦਰ ਘੱਤ ਲਈਆਂ। ਰਸ਼ੀਦੇ ਦਾ ਲੱਥਾ ਹੋਇਆ ਮਨ ਪੂਰੋ ਤੋਂ ਗੁੱਝਾ ਨਹੀਂ ਸੀਗਾ।
ਨਾਲੋਂ ਨਾਲ ਡੱਠੀਆਂ ਹੋਈਆਂ ਮੰਜੀਆਂ ਉੱਤੇ ਪੈ ਕੇ ਪੂਰੋ ਨੇ ਰਸ਼ੀਦੇ ਦੇ ਜੀਅ ਨੂੰ ਫਰੋਲਿਆ ਸੀਗਾ। "ਅੱਜ ਮੇਰੇ ਪਿੰਡੋਂ ਇੱਕ ਬੰਦਾ ਆਇਆ ਏ, ਸਾਡੇ ਆਪਣੇ ਖੇਤਾਂ ਦਾ ਬੰਦਾ," ਰਸ਼ੀਦੇ ਨੇ ਘੜੀ ਕੁ ਚੁੱਪ ਰਹਿ ਕੇ ਆਖਿਆ। "ਛੱਤੋਆਣੀਓਂ?" "ਆਹੋ।" "ਫੇਰ?" "ਉਹਨੇ ਦੱਸਿਆ ਏ, ਸਾਡੀਆਂ ਕੱਟੀਆਂ ਹੋਈਆਂ ਫ਼ਸਲਾਂ 'ਤੇ ਬੌਹਲ ਲੱਗੇ ਹੋਏ ਸਨ, ਮਣਾਂ ਮੂੰਹੀਂ ਦਾਣੇ ਢੇਰਾਂ ਦੇ ਢੇਰ ਪਏ ਹੋਏ ਸਨ। ਫੇਰ ਕਿਸੇ ਨੇ ਰਾਤੋਂ ਰਾਤ ਅੱਗ ਲਾ ਦਿੱਤੀ।" "ਹੈਂ? ਸਾਰੀ ਫ਼ਸਲ ਵਿੱਚੋਂ ਫੱਕਾ ਦਾਣਾ ਨਹੀਂ ਬਚਿਆਗਾ। ਕਿਸੇ ਨੇ ਜਾਣ ਬੁੱਝ ਕੇ ਲਾਈ ਏ?" "ਸ਼ੱਕ ਤੇ ਇਹੀ ਏ।" "ਐਡਾ ਕਿਹੜਾ ਸੀਗਾ?" "ਆਂਹਦੇ ਆ ਕਿ ਅੱਗ ਦੀਆਂ ਲਾਟਾਂ ਨਾਲ ਸਾਰਾ ਅਸਮਾਨ ਲਾਲ ਹੋਇਆ ਹੋਇਆ ਸੀਗਾ। ਤੇ ਫੇਰ ਹੁਣ ਸਾਡਾ ਹਿੱਸਾ ਜੋ ਹੈ ਸੀਗਾ, ਉਹ ਹੈ ਸੀਗਾ। ਉਹ ਵਿਚਾਰੇ ਕੀ ਕਰਨਗੇ?" ਉਹਨਾਂ ਵਿਚਾਰਿਆਂ ਤੋਂ ਪੂਰੋ ਦੀ ਮੁਰਾਦ ਰਸ਼ੀਦੇ ਦੇ ਵੱਡੇ ਭਰਾ ਤੇ ਚਾਚਿਆਂ ਤਾਇਆਂ ਤੋਂ ਹੀ ਸੀਗੀ, ਜਿਨ੍ਹਾਂ ਸਾਰਿਆਂ ਦਾ ਸਾਂਝੀ ਫ਼ਸਲ ਵਿੱਚ ਹਿੱਸਾ ਸੀਗਾ। ਰਸ਼ੀਦਾ ਚੁੱਪ ਕਰ ਰਿਹਾ। ਪੂਰੋ ਵੀ ਜਿਵੇਂ ਦਲੀਲਾਂ ਵਿੱਚ ਪੈ ਗਈ ਸੀਗੀ। ਬਾਲ ਸੁੱਤੇ ਪਏ ਸਨ, ਪਰ ਰਸ਼ੀਦੇ ਤੇ ਪੂਰੋ ਦੀਆਂ ਅੱਖਾਂ ਵਿੱਚ ਨੀਂਦਰ ਨਹੀਂ ਸੀਗੀ। ਪਰ ਦੂਜੇ ਦਾ ਘਰ ਫੂਕ ਕੇ ਕਿਸੇ ਨੇ ਕੀ ਲੈਣਾ ਸੀਗਾ? ਪੂਰੋ ਨੇ ਕਿਤਨੀ ਵਾਰ ਰਹਿ ਰਹਿ ਕੇ ਆਖਿਆ ਸੀ। ਰਸ਼ੀਦਾ ਚੁੱਪ ਦਾ ਚੁੱਪ ਰਿਹਾ। ਪੂਰੋ ਵੇਂਹਦੀ ਰਹੀ। ਰਸ਼ੀਦਾ ਕਦੇ ਸੱਜੇ ਪਰਤਦਾ ਤੇ ਕਦੇ ਖੱਬਾ ਪਾਸਾ ਪਰਤਦਾ ਸੀਗਾ। ਕਈ ਵਾਰ ਅੱਖੀਆਂ ਵੀ ਮੀਟ-ਮੀਟ ਕੇ ਪੈਂਦਾ ਸੀ, ਪਰ ਨੀਂਦਰ ਉਹਦੇ ਨੇੜੇ ਨਹੀਂ ਸੀ ਆਉਂਦੀ। ਕਿਤਨੀ ਵਾਰ ਰਸ਼ੀਦੇ ਨੇ ਉੱਠ-ਉੱਠ ਕੇ ਪਾਣੀ ਦੀਆਂ ਚੂਲੀਆਂ ਭਰੀਆਂ ਸੀ। "ਮੁੰਡੇ ਨੂੰ ਵੱਖਰੀ ਮੰਜੀ ਉੱਤੇ ਪਾ ਦੇ, ਮੈਨੂੰ ਅੱਜ ਇਹਦੇ ਨਾਲ ਸੁੱਤਿਆਂ ਨੀਂਦਰ ਨਹੀਂ ਆਉਂਦੀਗੀ," ਰਸ਼ੀਦੇ ਨੇ ਇੱਕ ਵਾਰ ਆਖਿਆ ਸੀਗਾ। ਜਵੇਦ ਹਮੇਸ਼ਾ ਪਿਓ ਨਾਲ ਸੌਂਦਾ ਸੀਗਾ। ਨਿੱਕੇ ਨੂੰ ਪੂਰੋ ਆਪਣੇ ਨਾਲ ਪਾ ਲੈਂਦੀ ਸੀ। ਅੱਗੇ ਕਦੇ ਨਹੀਂ ਸੀ ਰਸ਼ੀਦੇ ਨੇ ਇਸ ਤਰ੍ਹਾਂ ਆਖਿਆ। ਅੱਜ ਪੂਰੋ ਹੈਰਾਨ ਸੀਗੀ, ਪਰ ਪੂਰੋ ਨੇ ਚੁੱਪਚਾਪ ਜਵੇਦ ਨੂੰ ਚੁੱਕ ਕੇ ਵੱਖਰੀ ਮੰਜੀ ਉੱਤੇ ਪਾ ਦਿੱਤਾ ਸੀਗਾ। ਫਿਰ ਵੀ ਕਿੰਨਾ ਹੀ ਚਿਰ ਲੰਘ ਗਿਆ। ਰਸ਼ੀਦੇ ਦੇ ਪਾਸੇ ਵੀ ਪਰਤ-ਪਰਤ ਕੇ ਹੰਭ ਗਏ ਸੀ, ਪਰ ਨੀਂਦਰ ਰਸ਼ੀਦੇ ਦੀਆਂ ਪਲਕਾਂ ਦੇ ਨੇੜੇ ਨਾ ਢੁੱਕੀ। "ਇੱਕ ਉੱਡਦੀ-ਉੱਡਦੀ ਗੱਲ ਸੁਣੀ ਏ, ਖ਼ਬਰ ਨਹੀਂ ਸੱਚ ਏ ਕਿ ਝੂਠ ਆ।" ਪਏ ਪਏ ਰਸ਼ੀਦੇ ਨੇ ਆਖਿਆ। "ਕੀ?" ਪੂਰੋ ਨੇ ਤਰਾਹ ਕੇ ਪੁੱਛਿਆ। ਰਸ਼ੀਦਾ ਫੇਰ ਚੁੱਪ ਹੋ ਗਿਆ, ਜਿਵੇਂ ਉਹ ਦਿਲ ਨਾਲ ਫ਼ੈਸਲਾ ਪਿਆ ਕਰਦਾ ਸੀਗਾ ਕਿ ਉਹ ਗੱਲ ਪੂਰੋ ਨੂੰ ਦੱਸਣੀ ਚਾਹੀਦੀ ਏ ਕਿ ਨਹੀਂ। ਰਸ਼ੀਦੇ ਦੀ ਚੁੱਪ ਲੰਮੀ ਸੀਗੀ। ਪੂਰੋ ਆਪਣੀ ਮੰਜੀ ਤੋਂ ਉੱਠ ਕੇ ਰਸ਼ੀਦੇ ਦੇ ਮੰਜੇ ਉੱਤੇ ਆ ਬੈਠੀ ਸੀਗੀ। "ਸੁਣਿਆ ਏ ਪਿੰਡ ਵਿੱਚ ਇੱਕ ਓਪਰਾ ਜਵਾਨ ਆਇਆ ਸੀਗਾ। ਉਹ ਬਹੁਤਾ ਕਿਸੇ ਨੂੰ ਮਿਲਿਆ-ਗਿਲਿਆ ਨਹੀਂ ਗਾ। ਪਿੰਡ ਦੇ ਇੱਕ ਦੋ ਬੰਦਿਆਂ ਦਾ ਸ਼ੱਕ ਏ ਕਿ ਉਹ ਤੇਰਾ ਭਰਾ ਸੀਗਾ।" "ਮੇਰਾ ਭਰਾ?" ਪੂਰੋ ਜਿਵੇਂ ਅੱਭੜਵਾਹੇ ਬੋਲ ਪਈ ਹੋਵੇ। "ਕੁਝ ਕਿਹਾ ਨਹੀਂ ਜਾ ਸਕਦਾਗਾ। ਮੈਨੂੰ ਤੇ ਪਿੰਡ ਵੀ ਗਿਆਂ ਕਿੰਨਾ ਹੀ ਚਿਰ ਹੋ ਗਿਆ ਏ। ਉਸ ਬੰਦੇ ਦੀ ਜ਼ਬਾਨੀ ਇਹ ਗੱਲਾਂ ਨੇ।" ਰਸ਼ੀਦਾ ਕਹਿ ਕੇ ਫੇਰ ਚੁੱਪ ਹੋ ਗਿਆ ਸੀਗਾ। ਪੂਰੋ ਦੇ ਸਿਰ ਉੱਤੇ ਜਿਵੇਂ ਭੌਂ ਆਉਣ ਲੱਗ ਪਏ ਸਨ। ਮੇਰਾ ਭਰਾ, ਮੇਰਾ ਭਰਾ ਹੁਣ ਜਵਾਨ ਹੋ ਗਿਆ ਹੋਣਾ ਏ। 10-11 ਵਰ੍ਹੇ ਹੋ ਗਏ ਆ ਮੈਨੂੰ ਉਹਦੀ ਸ਼ਕਲ ਦੇਖਿਆਂ। ਖ਼ੌਰੇ ਹੁਣ ਕਿਹੋ ਜਿਹਾ ਹੋਊਗੀ ਉਹਦੀ ਨੁਹਾਰ। ਮੈਂ ਤੇ ਚਾਣਚੱਕ ਉਹਨੂੰ ਦੇਖ ਲਵਾਂ ਤੇ ਪਛਾਣਾਂ ਵੀ ਨਾ। ਉਹਦੀ ਮੱਸ ਫੁੱਟ ਹੋਈ ਹੋਣੀ ਏ। 9 ਵਰ੍ਹਿਆਂ ਦਾ ਤੇ ਜਵੇਦ ਹੀ ਹੋਣ ਲੱਗਾ ਏ। ਪੂਰੋ ਦੇ ਮਨ ਵਿੱਚ ਕਈ ਗੱਲਾਂ ਭੌਣ ਲੱਗ ਪਈਆਂ ਸਨ।
ਰਸ਼ੀਦੇ ਨੇ ਸਿਰਫ਼ ਉਹਨੂੰ ਹੋਰ ਇੰਨਾ ਹੀ ਦੱਸਿਆ ਕਿ ਪੂਰੋ ਹੋਰਾਂ ਦੇ ਪੁਰਾਣੇ ਮਕਾਨ ਬਾਰੇ ਉਹਨੇ ਪਿੰਡ ਦੇ ਕਿਸੇ ਬੰਦੇ ਨੂੰ ਪੁੱਛਿਆ ਸੀਗਾ ਕਿ ਇਹ ਘਰ ਕੀਹਦਾ ਸੀਗਾ, ਪਰ ਆਪਣੇ ਬਾਰੇ ਉਹਨੇ ਕਿਸੇ ਨੂੰ ਕੁਝ ਨਾ ਮੂੰਹੋਂ ਦੱਸਿਆ। ਲੋਕਾਂ ਦਾ ਸ਼ੱਕ ਹੀ ਸ਼ੱਕ ਸੀਗਾ। ਕਿਸੇ ਕੰਨਾਂ ਨਾਲ ਕੁਝ ਨਹੀਂ ਸੀ ਸੁਣਿਆਗਾ। ਸੱਚੀਂ ਉਹ ਪਿੰਡ ਵਿੱਚ ਆਇਆ ਹੋਵੇਗਾ, ਉਹਨੂੰ ਮੈਂ ਚੇਤੇ ਆਈ ਹੋਵਾਂਗੀ, ਉਹਦੀ ਭੈਣ, ਉਹਦੀ ਆਪਣੀ ਭੈਣ, ਉਹਦੇ ਆਪਣੇ ਮਾਂ-ਪਿਓ ਦੀ ਜੰਮੀ ਹੋਈ। ਪੂਰੋ ਦੇ ਮਨ ਵਿੱਚ ਕਈ ਕੁਝ ਆਉਣ ਲੱਗਾ ਸੀ। ਪੂਰੋ ਦੀਆਂ ਅੱਖਾਂ ਵਿੱਚ ਵੀ ਪਾਣੀ ਆ ਗਿਆ। ਪੂਰੋ ਨੂੰ ਪਲ ਦੀ ਪਲ ਲੱਗੀ ਅੱਗ ਦਾ ਦੁੱਖ ਭੁੱਲ ਗਿਆ। ਸੜੀਆਂ ਹੋਈਆਂ ਕਣਕਾਂ ਦੀ ਸਵਾਹ ਵਿੱਚੋਂ ਮਾਂ-ਪਿਓ ਜਾਈਆਂ ਆਂਦਰਾਂ ਦਾ ਨਿੱਘ ਆਉਣ ਲੱਗ ਪਿਆ ਸੀਗਾ। ਪਿਆਰ ਦੀ ਇੱਕ ਰੌਸ਼ਨੀ ਚੰਗਿਆੜੀ ਉਹਦੇ ਮਨ ਵਿੱਚ ਚਮਕਣ ਲੱਗ ਪਈ ਸੀਗੀ। ਖੌਰੇ ਉਸ ਨੇ ਅੱਗ ਲਾਈ ਏ, ਖੌਰੇ ਆਪਣੇ ਭਰੇ ਹੋਏ ਅੰਦਰ ਦਾ ਗੁਬਾਰ ਕੱਢਣ ਲਈ ਉਹਨੇ ਇਹ ਬਦਲਾ ਲਿਆ ਆ। ਉਹਦੀਆਂ ਜਵਾਨ ਜਹਾਨ ਹੱਡੀਆਂ ਵਿੱਚ ਨਵਾਂ ਲਹੂ ਚੱਲਦਾ ਹੋਵੇਗਾ। ਉਹਨੂੰ ਭੈਣ ਦਾ ਦੁੱਖ ਚੇਤੇ ਆਉਂਦਾ ਹੋਵੇਗਾ। ਮੈਂ ਇੱਕ ਵਾਰ ਜੇ ਕਦੇ ਉਹਦਾ ਮੂੰਹ ਦੇਖ ਲਵਾਂ, ਖੌਰੇ ਮੇਰੇ ਨਸੀਬਾਂ ਵਿੱਚ ਕੀ ਲਿਖਿਆ ਹੋਇਆ ਆ। ਪੂਰੋ ਨੂੰ ਕਈ ਵਾਰ ਕਈ ਤਰ੍ਹਾਂ ਦੀਆਂ ਸੋਚਾਂ ਸਧਰਾਂ ਆਈਆਂ ਸੀਗੀਆਂ। ਫਿਰ ਪੂਰੋ ਨੂੰ ਕਈ ਤਰ੍ਹਾਂ ਦੇ ਫਿਕਰ ਪੈ ਗਏ। ਘੜੀ ਕੁ ਪਹਿਲੋਂ ਪੂਰੋ ਦਾ ਸੰਬੰਧ ਉਹਨਾਂ ਨਾਲ ਸੀਗਾ ਜਿਨ੍ਹਾਂ ਦਾ ਮਣਾਂ ਮੂੰਹੀਂ ਅੰਨ ਸੜ ਕੇ ਸੁਆਹ ਹੋ ਗਿਆ ਸੀ। ਇਸ ਘੜੀ ਪੂਰੋ ਦੀ ਅਪਣੱਤ ਉਹਦੇ ਨਾਲ ਸੀਗੀ ਜਿਸ ਨੇ ਸ਼ਾਇਦ ਉਸ ਅੰਨ ਨੂੰ ਸਾੜ ਕੇ ਸੁਆਹ ਕਰ ਦਿੱਤਾ ਸੀਗਾ। ਅੱਗ ਲਾਉਣ ਵਾਲਾ ਕਿਤੇ ਉਹ ਹੀ ਨਾ ਹੋਵੇ, ਭਾਵੇਂ ਕਿਸੇ ਹੋਰ ਨੇ ਹੀ ਲਾਈ ਹੋਵੇ ਤੇ ਸ਼ੱਕ ਸ਼ੁਬੇ ਵਿੱਚ ਉਹ ਫੜਿਆ ਜਾਵੇ। ਪੂਰੋ ਦੀਆਂ ਸੋਚਾਂ ਘੋਰ ਚਿੰਤਾ ਨਾਲ ਬਣ ਗਈਆਂ ਸੀਗੀਆਂ। ਕੁਝ ਵੀ ਹੋਵੇ, ਉਹ ਭਰਾ ਦੇ ਸਿਰ ਦੀ ਸਲਾਮਤੀ ਚਾਹੁੰਦੀ ਸੀ। ਉਹ ਸੋਚਦੀ ਸੀ, ਖੌਰੇ ਉਹਦੇ ਭਰਾ ਦੇ ਮਨ ਵਿੱਚ ਦੁੱਖ ਤੇ ਪਿਆਰ ਦੀ ਕੋਈ ਅੱਗ ਬਲਦੀ ਪਈ ਹੋਵੇ। ਉਸੇ ਬਲਦੀ ਅੱਗ ਵਿੱਚੋਂ ਉਹਨੇ ਇੱਕ ਤੀਲੀ ਖੇਤਾਂ ਨੂੰ ਲਾ ਛੱਡੀ ਸੀਗੀ। ਉਹ ਸੋਚਦੀ ਸੀ, ਸ਼ਾਇਦ ਉਹਦੇ ਭਰਾ ਨੂੰ ਇੰਨਾ ਵੀ ਪਤਾ ਨਹੀਂ ਹੋਣਾਗਾ ਕਿ ਅੱਜ ਕੱਲ੍ਹ ਰਸ਼ੀਦਾ ਛੱਤੋਆਣੀ ਨਹੀਂ ਰਹਿੰਦਾ ਸੀਗਾ। ਪੂਰੋ ਨਿਢਾਲ ਜਿਹੀ ਆਪਣੀ ਮੰਜੀ ਉੱਤੇ ਲੰਮੀ ਪੈ ਗਈ। ਖੂਹ ਦੀਆਂ ਟਿੰਡਾਂ ਵਾਂਗਰ ਦਲੀਲਾਂ ਉਹਦੇ ਮਨ ਵਿੱਚ ਗਿੜਦੀਆਂ ਰਹੀਆਂ। ਪੂਰੋ ਦੀ ਜਦੋਂ ਅੱਖ ਲੱਗੀ, ਅੱਗ ਹੀ ਅੱਗ ਉਹਦੇ ਸਾਹਮਣੇ ਲੱਗੀ ਹੋਈ ਸੀਗੀ। ਘਾਹ ਦੇ ਤਿਣਕਿਆਂ ਤੋਂ ਲੈ ਕੇ ਪਿੱਪਲਾਂ ਦੀ ਉਚਾਈ ਤੱਕ ਸਭ ਕੁਝ ਪਿਆ ਸੜਦਾ ਸੀਗਾ। ਫਿਰ ਉਸ ਨੇ ਸੁਪਨੇ ਵਿੱਚ ਦੇਖਿਆ, ਇੱਕ ਸੋਹਣਾ ਜਵਾਨ ਮੁੰਡਾ ਅੱਗ ਦੀਆਂ ਬਲਦੀਆਂ ਲਾਟਾਂ ਕੋਲ ਬਹਿ ਕੇ ਆਪਣੇ ਹੱਥ ਪਿਆ ਸੇਕਦਾ ਸੀਗਾ। ਉਹ ਤ੍ਰਭਕ ਕੇ ਜਾਗ ਪਈ। ਉਸ ਦਾ ਬੰਦ-ਬੰਦ ਪਿਆ ਦੁਖਦਾ ਸੀਗਾ। ਉਸ ਨੂੰ ਜਾਪਿਆ, ਕਿੰਨੇ ਚਿਰਾਂ ਤੋਂ ਉਹਦੀ ਛਾਤੀ ਵਿੱਚ ਜਿਹੜੀ ਧੁਖ ਧੁਖਦੀ ਲੱਗਦੀ ਹੋਈ ਸੀਗੀ, ਜਿਹਦੇ ਵਾਸਤੇ ਕਦੇ ਉਹ ਅਜਵਾਇਣ ਫੱਕ ਰਹੀ ਸੀਗੀ, ਕਦੇ ਉਹ ਕੱਚੀ ਲੱਸੀ ਪੀਂਦੀ ਰਹੀ ਸੀਗੀ, ਅੱਜ ਉਹਦੇ ਵਿੱਚੋਂ ਲਾਂਬੇ ਨਿਕਲ-ਨਿਕਲ ਕੇ ਉਹਦੇ ਪਿੰਡੇ ਨੂੰ ਪਏ ਲੱਗਦੇ ਸਨ। ਪਰ ਪੂਰੋ ਨੂੰ ਸਮਝ ਨਹੀਂ ਸੀ ਲੱਗਦੀ ਕਿ ਇਸ ਗੱਲ ਵਿੱਚੋਂ ਉਹਦੇ ਪਿੰਡੇ ਨੂੰ ਸੇਕ ਪਿਆ ਲੱਗਦਾ ਸੀਗਾ ਕਿ ਭਰਾ ਦੇ ਪਿਆਰ ਦਾ ਨਿੱਘ ਪਿਆ ਆਉਂਦਾ ਸੀਗਾ।